ਵਿੱਚ ਰਹਿ ਕੇ ਵੀ ਜਿਹਨੇ ਆਨੰਦ ਮਾਣਿਆ, ਗੁਰੂ ਦੀ ਸੰਗਤ ਕੀਤੀ, ਬੜੇ ਪਿਆਰ ਵਾਲੀ ਰੂਹ ਹੈ, ਨਿੱਤਾ ਪ੍ਰਤੀ ਬਾਣੀ ਦੇ ਨਾਲ ਜੁੜਨ ਵਾਲੀ ਰੂਹ ਹੈ। ਮਨ ਵਿੱਚ ਕੋਈ ਲੋਭ ਨਹੀਂ, ਕੋਈ ਲਾਲਚ ਨਹੀਂ, ਕੋਈ ਛਲ ਨਹੀਂ, ਕੋਈ ਕਪਟ ਨਹੀਂ, ਕੋਈ ਈਰਖਾ ਨਹੀਂ। ਗੁਰੂ ਦੇ ਭਉ ਵਿੱਚ ਰਹਿ ਕੇ ਹਮੇਸ਼ਾ ਸੇਵਾ ਤੇ ਸਿਮਰਨ ਦੇ ਨਾਲ ਜੁੜਦਾ ਹੈ। ਭਾਈ ਗੋਪਾਲਾ ਮੰਤਰ ਮੁਗਧ ਹੋ ਕੇ ਗੁਰੂ ਦੇ ਪ੍ਰਵਚਨ ਸੁਣ ਰਿਹਾ ਹੈ। ਜਦੋਂ ਮਹਾਰਾਜ ਨੇ ਦੁਬਾਰਾ ਹੁਕਮ ਕੀਤਾ, ਭਾਈ ਗੋਪਾਲੇ ਨੇ ਸੀਸ ਝੁਕਾਇਆ। ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਆ ਕੇ ਪਹਿਲਾਂ ਸੀਸ ਝੁਕਾਇਆ, ਗਲ ਵਿੱਚ ਪੱਲਾ ਪਾਇਆ ਹੈ, ਨਿਮਰਤਾ ਏ, ਉੱਠ ਕੇ ਖੜ੍ਹਾ ਹੋਇਆ ਹੈ। ਸਤਿਗੁਰੂ ਪਾਤਸ਼ਾਹ ਨੇ ਆਖਿਆ, ਗੁਰਸਿੱਖਾ, ਤੇਰਾ ਨਾਂ ਕੀ ਹੈ? ਸਭ ਕੁਝ ਜਾਣਦੇ ਹੋਏ ਵੀ ਇਹ ਆਖਦਾ, ਮਹਾਰਾਜ, ਦਾਸ ਦਾ ਨਾਂ ਗੋਪਾਲਾ ਏ। ਫਿਰ ਪਾਤਸ਼ਾਹ ਨੇ ਆਖਿਆ, ਵਾਹ, ਤੇਰਾ ਨਾਂ ਵੀ ਗੋਪਾਲਾ ਏ ਔਰ ਅਕਾਲ ਪੁਰਖ ਦੀ ਸਿਫਤ ਸਲਾਹ ਦੇ ਨਾਲ ਹੀ ਜੁੜਨਾ ਹੈ।